ਸਤਿ ਸ਼੍ਰੀ ਅਕਾਲ ਜੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਸਭ ਤੋਂ ਪਹਿਲਾਂ ਸਾਰਿਆਂ ਨੂੰ ਦੀਵਾਲੀ ਦੇ ਪਾਵਨ ਤਿਉਹਾਰ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਸ ਵਾਰ ਸਭ ਤੋਂ ਖਾਸ ਇਹ ਰਹਿਣ ਜਾ ਰਿਹਾ ਹੈ ਕਿ ਅਸੀਂ SMZ ਇਸ ਵਾਰ ਆਫਿਸ ਦੇ ਵਿੱਚ ਖੜੇ ਹਾਂ ਤੇ ਸਾਰੀ ਟੀਮ ਤੋਂ ਰਾਏ ਲੈਂਦੇ ਹਾਂ ਕਿ ਉਹ ਦੀਵਾਲੀ ਤਿਉਹਾਰ ਤੇ ਕੀ ਖਾਸ ਕਰ ਰਹੇ ਨੇ। ਸਭ ਤੋਂ ਪਹਿਲਾਂ ਅਸੀਂ ਸਾਡੇ ਨਿਊਜ਼ ਚੈਨਲ ਦੇ editor in chief BK Baweja sir ਨਾਲ ਗੱਲਬਾਤ ਕਰਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਾਡੇ ਨਾਲ ਆਉਣ ਕਿ ਕਿਸ ਤਰ੍ਹਾਂ ਉਹ ਦੀਵਾਲੀ ਦਾ ਤਿਉਹਾਰ ਮਨਾ ਰਹੇ ਆ ਤੇ ਨਾਲ ਦੀ ਨਾਲ ਹੀ ਅਸੀਂ ਉਹਨਾਂ ਤੋਂ ਵਿਸ਼ ਲੈਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲਾ ਸਾਲ ਤੇ ਜੋ ਅੱਗੇ ਤਿਉਹਾਰ ਆ ਰਹੇ ਨੇ, ਉਹ ਕੀ ਸੋਚਦੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ SMZ family ਨੂੰ, ਜਿਹੜੀ ਕਿ ਇੱਥੇ ਮੇਰੇ ਪਰਿਵਾਰ ਦੀ ਤਰ੍ਹਾਂ ਹੈਗੀ ਹੈ, ਉਹਨੂੰ ਮੈਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਤੇ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇੰਨੀਆਂ ਪਰਮਾਤਮਾ ਬਖਸ਼ਿਸ਼ ਕਰੇ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਦੇਵੇ, ਈਸ਼ਵਰ ਕਰੇ ਬੁਲੰਦੀਆਂ ਤੇ ਜਾਣ ਸਾਰੇ ਬੱਚੇ ਜਿਹੜੇ ਮੇਰੇ ਨਾਲ ਇੱਥੇ ਮਿਲ ਕੇ ਕੰਮ ਕਰ ਰਹੇ ਨੇ, ਜਿਹੜੇ ਕਿ ਆਪਣੀ ਓਨਰਸ਼ਿਪ ਸੰਭਾਲ ਕੇ ਇੱਥੇ ਕੰਮ ਕਰ ਰਹੇ ਆ। ਔਰ ਮੈਂ ਸਾਰੇ ਦੇਸ਼ ਦੇ ਵਾਸੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਵੀ ਇੱਕ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਵਾਂ ਕਿ ਪਰਮਾਤਮਾ ਕਰੇ ਚੜ੍ਹਦੀ ਕਲਾ 'ਚ ਰਵੇ ਸਾਡਾ ਪੰਜਾਬ ਤੇ ਜਿਹੜੇ ਵੀ ਸਾਰੇ ਬੱਚੇ ਦੀਵਾਲੀ ਦਾ ਤਿਉਹਾਰ ਪਟਾਕਿਆਂ ਨਾਲ, ਖੁਸ਼ੀਆਂ ਨਾਲ ਮਨਾਉਂਦੇ ਆ, ਤੇ ਮੈਂ ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੂੰਗਾ ਕਿ ਉਹ ਸੁਰੱਖਿਅਤ ਹੋ ਕੇ ਵਧੀਆ ਤਰੀਕੇ ਨਾਲ ਦੀਵਾਲੀ ਮਨਾਉਣ, ਗ੍ਰੀਨ ਦੀਵਾਲੀ ਮਨਾਉਣ ਦੀ ਕੋਸ਼ਿਸ਼ ਕਰਨ ਔਰ ਪਟਾਕਿਆਂ ਤੋਂ ਥੋੜ੍ਹਾ ਅਵੋਇਡ ਕਰਨ ਤਾਂ ਕਿ ਉਹ ਤੰਦਰੁਸਤ ਰਹਿ ਸਕਣ, ਕੋਈ ਇਸ ਤਰ੍ਹਾਂ ਦੀ ਹੈਪਨਿੰਗ ਨਾ ਹੋਵੇ। Thank you, ਬਹੁਤ ਬਹੁਤ ਵਧਾਈਆਂ ਅਗੇਨ ਦੁਬਾਰਾ।
ਸੋ ਸਰ ਨੇ ਸਭ ਤੋਂ ਮੇਨ ਗੱਲ ਇਹ ਕੀਤੀ ਹੈ ਕਿ ਬੱਚੇ ਸੁਰੱਖਿਅਤ ਰਹਿਣ ਤੇ ਗ੍ਰੀਨ ਦੀਵਾਲੀ ਮਨਾਉਣ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਇਹੀ ਕਿਹਾ ਗਿਆ ਹੈ ਕਿ ਗ੍ਰੀਨ ਦੀਵਾਲੀ ਜੋ ਹੈ ਉਹ ਸੁਰੱਖਿਅਤ ਵੀ ਹੈ ਤੇ ਪ੍ਰਦੂਸ਼ਣ ਤੋਂ ਰਹਿਤ ਵੀ ਹੁੰਦੀ ਹੈ। ਤੇ ਹੁਣ ਅਸੀਂ ਸਾਡੇ ਜੋ ਚੈਨਲ ਦੇ ਮੇਨ ਮੁੱਢ ਹੁੰਦੇ ਆ, ਜਿੱਥੋਂ ਅਸੀਂ ਐਡੀਟਿੰਗ ਕਰਦੇ ਹਾਂ ਕਿਸੇ ਵੀ ਚੀਜ਼ ਦੀ, ਵਿਕਾਸ ਜੀ ਹੈ ਸਾਡੇ ਸੀਨੀਅਰ ਐਡੀਟਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਉਹਨਾਂ ਦਾ ਤਿਉਹਾਰ ਚੱਲਦਾ ਪਿਆ ਹੈ ਤੇ ਕੀ ਅਗਲਾ ਸੋਚਦੇ ਨੇ। ਵਿਕਾਸ ਜੀ, ਸਭ ਤੋਂ ਪਹਿਲਾਂ ਤਾਂ ਦੀਵਾਲੀ ਦੀਆਂ ਵਿਸ਼ੇਸ਼ ਦਿਓ ਤੇ ਤੁਹਾਡਾ ਕੀ?
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ।
ਜੀ।
ਮੇਰੇ ਵੀ ਸਾਰੀ ਦੀਵਾਲੀ ਗ੍ਰੀਨ ਮਨਾਈ ਜਾਏ।
ਜੀ।
ਬਸ ਇਹੀ ਬੇਨਤੀ ਮੇਰੀ।
ਸੋ ਵਿਕਾਸ ਜੀ ਅਕਸਰ ਕੰਮ ਜ਼ਿਆਦਾ ਕਰਦੇ ਨੇ ਤੇ ਉਹ ਅਕਸਰ ਘੱਟ ਬੋਲਦੇ ਨੇ। ਸ਼ਾਇਦ ਉਹਨਾਂ ਦਾ ਇਹੀ ਮੰਤਰ ਆ ਕਿ ਉਹ ਕੰਮ ਤੇ ਜ਼ਿਆਦਾ ਫੋਕਸ ਕਰਦੇ ਨੇ। ਤਾਂ ਹੁਣ ਅਸੀਂ ਆਪਣੇ ਨੈਕਸਟ ਐਡੀਟਰ ਨਾਲ ਗੱਲਬਾਤ ਕਰਦੇ ਹਾਂ। ਮੋਹਿਤ ਜੀ, ਤੁਸੀਂ ਕੀ ਸਮਝਦੇ ਹੋ ਦੀਵਾਲੀ ਤੇ ਕੀ ਖਾਸ ਰਹਿੰਦਾ ਹੈ ਤੁਹਾਡੇ ਲਈ ਹਮੇਸ਼ਾ ਤੇ ਲੋਕਾਂ ਨੂੰ ਕੀ ਸੁਨੇਹਾ ਦੇਵੋਗੇ?
ਬਸ ਜੀ, ਸਭ ਤੋਂ ਪਹਿਲਾਂ ਤਾਂ ਦੀਵਾਲੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਸ ਇਹੀ ਹੈ ਕਿ ਇੱਕ ਔਖੇ ਟਾਈਮ ਤੋਂ ਬਾਅਦ ਤਿਉਹਾਰ ਆਇਆ ਵੀ ਕਰੋਨਾ ਤੋਂ ਬਾਅਦ ਹੁਣ ਇੱਕ ਬੜੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਵੈਕਸੀਨੇਸ਼ਨ ਆਪਾਂ ਜ਼ਿਆਦਾ ਤੋਂ ਜ਼ਿਆਦਾ ਲਵਾ ਕੇ ਜਿਹੜੀ ਇਹ ਬਿਮਾਰੀ ਹੈ ਇਹਨੂੰ ਆਪਾਂ ਰੋਕਣ ਦੀ ਕੋਸ਼ਿਸ਼ ਕਰੀਏ, ਆਪਣਾ ਸਹਿਯੋਗ ਦਈਏ ਸਾਰੇ ਕਿ ਅੱਗੇ ਤਾਂ ਕਿ ਜਿੰਨੇ ਵੀ ਤਿਉਹਾਰ ਆਪਾਂ ਇੱਦਾਂ ਹੀ ਖੁਸ਼ੀਆਂ ਨਾਲ ਮਨਾ ਸਕੀਏ।
ਜੀ। ਸੋ ਵੈਕਸੀਨ ਦੀ ਗੱਲ ਕੀਤੀ ਹੈ ਤੇ ਨੈਕਸਟ ਅਸੀਂ ਉਸ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਸਾਰੇ ਜਿਨ੍ਹਾਂ ਨਾਲ ਖਬਰਾਂ ਕਰਦੇ ਆ, ਉਹ ਪੋਸਟਿੰਗ ਆ Facebook ਤੇ ਆ, YouTube ਤੇ ਆ, ਉਹ ਬੜੇ ਬਾਕਮਾਲ ਤਰੀਕੇ ਨਾਲ ਪੂਰੀ ਡਿਊਟੀ ਨਿਭਾਉਂਦੇ ਆ। ਮੈਂ ਰੰਜਨ ਨਾਲ ਗੱਲ ਕਰੂੰਗਾ। ਰੰਜਨ, ਦੀਵਾਲੀ ਤੇ ਕੀ ਸੋਚਦੇ ਹੋ, ਕੀ ਖਾਸ ਰਹਿਣ ਜਾਣਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ HappyDiwali ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਅੱਜ ਪਟਾਕੇ ਜਿੰਨਾ ਹੋ ਸਕੇ ਘੱਟ ਤੋਂ ਘੱਟ ਚਲਾਓ ਅਤੇ ਵੱਧ ਤੋਂ ਵੱਧ ਮਿਠਾਈਆਂ ਵੰਡੋ ਅਤੇ ਖੁਸ਼ੀਆਂ ਵੰਡੋ।
ਸੋ ਹੁਣ ਮੈਂ ਤੁਹਾਨੂੰ ਬੜੇ ਖਾਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ, ਜੋ ਸਾਰਾ ਟੀਮ ਵੀ ਦੇਖਦੇ ਤੇ ਨਾਲ ਦੀ ਨਾਲ ਹੀ ਉਹ ਅਕਸਰ ਟੀਮ ਨੂੰ ਮੋਟੀਵੇਟ ਵੀ ਕਰਦੇ ਰਹਿੰਦੇ ਨੇ ਕਿ ਕਿਵੇਂ ਟਾਈਮ ਟੂ ਟਾਈਮ ਕੰਮ ਕਰਨਾ ਹੈ। ਤਾਂ ਸਾਡੇ ਸੀਨੀਅਰ ਐਂਕਰ ਹੈ ਆਰਤੀ ਪ੍ਰਜਾਪਤੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਦੀਵਾਲੀ ਤੇ ਕੀ ਖਾਸ ਕਰਨ ਜਾ ਰਹੇ ਹੋ ਤੇ ਕੀ ਸੁਨੇਹਾ ਦੇਣ ਜਾ ਰਹੇ ਹੋ?
ਮੈਂ ਦੀਵਾਲੀ 'ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ SMZ news ਦੇ ਵੱਲੋਂ ਬਹੁਤ ਸਾਰੀ ਵਧਾਈ ਦਿੰਦੀ ਹਾਂ ਅਤੇ ਸ਼ੁਭਕਾਮਨਾਵਾਂ ਨੇ, ਅਤੇ ਇਹੀ ਮੈਸੇਜ ਦਊਂਗੀ ਕਿ ਹਰ ਬੰਦਾ ਜਿਹੜਾ ਉਹ ਗ੍ਰੀਨ ਦੀਵਾਲੀ ਸੈਲੀਬ੍ਰੇਟ ਕਰੇ ਅਤੇ ਖੁਸ਼ ਰਹੇ।
ਸਤਿ ਸ਼੍ਰੀ ਅਕਾਲ ਜੀ, Deepak this side from SMZ News channel as a BDM। ਮੇਰੇ ਵੱਲੋਂ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਧੰਨਵਾਦ।
ਸੋ ਹੁਣ ਗੱਲ ਕਰਦੇ ਹਾਂ ਸਾਡੇ ਚੈਨਲ ਦੇ ਸੀਨੀਅਰ ਐਂਕਰ ਹੈ ਕੁਲਵੰਤ ਸੰਦੌੜਵੀ ਜੀ ਦੇ ਨਾਲ ਕਿ ਉਹਨਾਂ ਦਾ ਇਸ ਪੂਰੇ ਤਿਉਹਾਰ ਤੇ ਕੀ ਮੰਨਦੇ ਕੀ ਨੇ।
ਸਭ ਤੋਂ ਪਹਿਲਾਂ ਤਾਂ ਜੀ ਇਨਕਲਾਬੀ ਕਵੀ ਸੰਤ ਰਾਮ ਉਦਾਸੀ ਦੀਆਂ ਸਤਰਾਂ ਯਾਦ ਆਉਂਦੀਆਂ ਨੇ ਕਿ ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਜੀ। ਕਿਆ ਬਾਤ।
ਇਹ ਉਹ ਤਿਉਹਾਰ ਹੈ ਜਿਹਨੂੰ ਲੋਕ ਸਾਲ ਭਰ ਉਡੀਕਦੇ ਨੇ, ਕੰਮ ਕਰਦੇ ਨੇ, ਮਿਹਨਤ ਕਰਦੇ ਨੇ ਕਿ ਇਸ ਦਿਨ ਅਸੀਂ ਸੈਲੀਬ੍ਰੇਟ ਕਰਨਾ ਆ।
ਜੀ।
ਤਾਂ ਮੈਂ ਉਮੀਦ ਕਰਦਾ ਹਾਂ ਪੰਜਾਬ ਦੇ ਵਿੱਚ ਕਿ ਜਿਹੜੀ ਦੀਵਾਲੀ ਹੈ ਉਹ ਖੁਸ਼ੀਆਂ ਭਰੀ ਹੋਵੇ ਅਤੇ ਲੋਕਾਂ ਲਈ ਖੁਸ਼ੀਆਂ ਲੈ ਕੇ ਆਵੇ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ, ਅਸੀਂ ਚਾਹੁੰਦੇ ਹਾਂ ਕਿ ਦੀਵਾਲੀ ਖੁਸ਼ਨੁਮਾ ਹੋ ਕੇ ਗੁਜ਼ਰੇ।
ਜੀ। ਜੀ।
ਅਤੇ ਮੇਰੇ ਵੱਲੋਂ, SMZ family ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਬੰਦੀ ਛੋੜ ਦਿਵਸ ਦੀਆਂ ਅਤੇ ਦੀਵਾਲੀ ਦੀਆਂ। ਧੰਨਵਾਦ ਜੀ।
ਅੱਜ ਮੈਂ ਪੰਜਾਬ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ ਦਿੰਦਾ ਵਾਂ ਅਤੇ ਨਾਲ ਮੈਂ ਇਹ ਵੀ ਲੋਕਾਂ ਨੂੰ ਬੇਨਤੀ ਕਰਦਾ ਹਾਂ, ਕਿਸ ਤਰ੍ਹਾਂ ਅੱਜ ਆਪਾਂ ਦੀਵਾਲੀ ਖੁਸ਼ੀਆਂ ਨਾਲ ਮਨਾਈ ਹੈ, ਕੱਲ੍ਹ ਨੂੰ ਆਪਾਂ ਵਿਸ਼ਵਕਰਮਾ ਡੇ ਵੀ ਉਸੇ ਤਰ੍ਹਾਂ ਮਨਾਇਆ ਜਾਵੇ। ਧੰਨਵਾਦ ਜੀ।
ਸੋ ਸਾਰੇ ਆਪੋ ਆਪਣੇ ਹਿਸਾਬ ਦੇ ਨਾਲ ਵਿਸ਼ੇਸ਼ ਦੇ ਰਹੇ ਨੇ। ਹੁਣ ਮੈਂ ਤੁਹਾਨੂੰ ਉਸ ਸ਼ਖਸ ਨਾਲ ਮਿਲਾਉਣਾ ਵਾਂ ਜਿਹੜੇ ਸਾਡੇ ਚੈਨਲ ਤੇ ਇੱਕ ਤਾਂ ਬੜੇ ਟਾਈਮ ਸਿਰ ਆਉਂਦੇ ਨੇ, ਟਾਈਮ ਸਿਰ ਜਾਂਦੇ ਨੇ, ਤੇ ਨਾਲ ਦੀ ਨਾਲ ਹੀ ਉਹ ਅਕਸਰ ਜਿਹੜੇ ਬਾਕੀ ਕੰਮ ਹੁੰਦੇ ਨੇ, ਡੈਕੋਰੇਸ਼ਨ ਦਾ ਕੰਮ ਹੁੰਦਾ ਹੈ ਜਾਂ ਬਾਹਰਲੇ ਕੰਮ, ਉਹਨਾਂ 'ਤੇ ਵੀ ਤਵੱਜੋ ਦਿੰਦੇ ਨੇ। ਤੁਸੀਂ ਦੇਖ ਵੀ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਆਫਿਸ ਦੇ ਬਾਹਰ ਬਹੁਤ ਬਾਕਮਾਲ ਰੰਗੋਲੀ ਬਣਾ ਰਹੇ ਨੇ। ਮੈਡਮ ਦਾ ਨਾਮ ਅਰਸ਼, ਅਰਸ਼ ਮੈਡਮ ਸਾਰੇ ਕਹਿੰਦੇ ਆ, ਤੇ ਨਾਲ ਮੈਡਮ ਨਾਲ ਗੱਲਬਾਤ ਕਰਾਂਗੇ ਕਿ ਦੀਵਾਲੀ ਤੇ ਉਹ ਕੀ ਖਾਸ ਕਰ ਰਹੇ ਨੇ ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ। ਜੀ।
ਹੈਲੋ, ਮੇਰਾ ਨਾਮ ਅਰਸ਼ਦੀਪ ਕੌਰ ਆ। ਮੇਰੇ ਵੱਲੋਂ ਤੇ ਪੂਰੇ SMZ ਪਰਿਵਾਰ ਵੱਲੋਂ ਮੈਂ ਸਾਰਿਆਂ ਨੂੰ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.
ਸੋ ਹੁਣ ਸਾਡੇ ਨਾਲ ਹੈ ਸੀਨੀਅਰ ਪੱਤਰਕਾਰ ਵਿਪਨ ਅਰੋੜਾ ਜੀ, ਜੋ ਅਕਸਰ ਇਹੀ ਗੱਲ ਕਰਦੇ ਆ ਕਿ ਜਦੋਂ ਵੀ ਉਹ ਆਫਿਸ ਦੇ ਵਿੱਚ ਆਉਂਦੇ ਆ ਤਾਂ ਸਭ ਤੋਂ ਪਹਿਲਾਂ ਨਜ਼ਰ ਉਹਨਾਂ ਦੀ ਕਿਚਨ ਦੇ ਵਿੱਚ ਹੁੰਦੀ ਹੈ। ਤਾਂ ਉਹ ਗੱਲ ਕਰਦੇ ਆ ਕਿ ਉਹ ਦੀਵਾਲੀ ਤੇ ਕੀ ਖਾਸ ਮੰਨਦੇ ਆ।
ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਹੈਪੀ ਦੀਵਾਲੀ। ਇਹ ਸਾਲ ਲੋਕਾਂ ਲਈ ਖੁਸ਼ੀਆਂ ਭਰਿਆ ਆਵੇ ਅਤੇ ਜਿਹੜਾ ਕੋਵਿਡ-19 ਦਾ ਦੌਰ ਗਿਆ ਵਾ, ਬਹੁਤ ਹੀ ਮਾੜਾ ਗਿਆ। ਮੈਂ ਸਾਰਿਆਂ ਨੂੰ ਕਹਿੰਦਾ ਕਿ ਆਉਣ ਵਾਲਾ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਹੈਪੀ ਦੀਵਾਲੀ ਐਂਡ 'ਤੇ ਫਿਰ ਸਭ ਨੂੰ ਕਹਿੰਦਾ।
ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। SMZ team ਵੱਲੋਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ।
ਮੇਰੇ ਵੱਲੋਂ ਅਤੇ SMZ ਪੂਰੀ ਫੈਮਿਲੀ ਵੱਲੋਂ ਸਾਰੇ ਦੇਸ਼ ਵਾਸੀਆਂ, ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਦੀਵਾਲੀ ਦੀਆਂ। ਪਰਮਾਤਮਾ ਕਰੇ ਉਹਨਾਂ ਦਾ ਇਹ ਸਾਲ ਤੇ ਆਉਣ ਵਾਲਾ ਸਾਲ ਸੁਖਦ ਭਰਿਆ ਹੋਵੇ, ਸਾਰਿਆਂ ਦੇ ਘਰ ਪਰਿਵਾਰ ਪੂਰੀ ਖੁਸ਼ੀਆਂ ਨਾਲ ਲੰਘਣ। Happy Diwali to all of you. Thank you so much.
ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ। ਮੈਂ ਇਹੀ ਮੈਸੇਜ ਦੇਣਾ ਚਾਹੂੰਗਾ, ਆਪਾਂ ਸਾਰੇ ਦੇਖਦੇ ਹਾਂ ਕਿ ਲੋਕ ਬੜਾ ਖਰਚਾ ਕਰਦੇ ਦੀਵਾਲੀਆਂ 'ਤੇ, ਕਿ ਆਹ ਡੈਕੋਰੇਸ਼ਨ 'ਤੇ ਇੰਨਾ ਖਰਚਾ, ਕਦੇ ਰੈਲੇਟਿਵਸ ਨੂੰ, ਕਦੇ ਮੈਂ ਬੜੇ ਘੱਟ ਬੰਦੇ ਦੇਖੇ ਜਿਹੜੇ ਉਹ ਗਰੀਬਾਂ ਦੇ ਬੱਚਿਆਂ ਦਾ ਬਹੁਤ ਘੱਟ ਸੋਚਦੇ। ਮੈਂ ਕਹਿੰਦਾ ਕਿ ਉਹਨਾਂ ਬਾਰੇ ਵੀ ਸੋਚਿਆ ਜਾਵੇ, ਉਹਨਾਂ ਲਈ ਵੀ ਕੁਛ ਨਾ ਕੁਛ ਕੀਤਾ ਜਾਵੇ।
ਮੇਰੇ ਵੱਲੋਂ ਸਭ ਨੂੰ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕ।
ਸਾਰਿਆਂ ਨੂੰ ਜੀ ਹੈਪੀ ਦੀਵਾਲੀ ਮੇਰੇ ਵੱਲੋਂ ਤੇ SMZ family ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ। ਮੈਂ ਕਹਿਣਾ ਚਾਹੁੰਦਾ ਕਿ ਦੀਵਾਲੀ ਦੇ ਮੌਕੇ 'ਤੇ ਮੇਰੇ ਵੱਲੋਂ ਅਤੇ ਮੇਰੇ ਪੂਰੇ ਪਰਿਵਾਰ ਵੱਲੋਂ ਪੂਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਅਤੇ SMZ news channel ਨੂੰ ਵੀ ਵਧਾਈਆਂ, ਜਿਹੜਾ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
SMZ news ਦੇਖ ਰਹੇ ਸਾਰੇ ਦਰਸ਼ਕਾਂ ਨੂੰ SMZ ਪਰਿਵਾਰ ਵੱਲੋਂ ਔਰ ਮੇਰੇ ਹਿੰਮਤ ਕੁਮਾਰ ਵੱਲੋਂ ਦੀਵਾਲੀ ਔਰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਔਰ ਇੱਕ ਛੋਟਾ ਜਿਹਾ ਅਪੀਲ ਕਰਨੀ ਚਾਹਾਂਗਾ ਕਿ ਇੱਕ ਦੀਵਾਲੀ ਇਕੱਲੀ ਖੁਸ਼ੀਆਂ ਮਨਾਉਣ ਨਾਲ ਨਹੀਂ, ਜਿਹੜੇ ਆਪਣੇ ਪਰਿਵਾਰ ਦੇ ਜਾਂ ਆਪਣੇ ਘਰ ਦੇ ਲਾਗੇ ਛਾਗੇ ਜਿਹੜੇ ਬੰਦੇ ਰਹਿੰਦੇ ਨੇ ਜਾਂ ਜਿਹੜੇ ਗਰੀਬ ਬੱਚੇ ਨੇ, ਉਹਨਾਂ ਨੂੰ ਵੀ ਥੋੜ੍ਹੀ ਦੀਵਾਲੀ ਦਾ ਖੁਸ਼ੀਆਂ ਦਈਏ, ਤਾਂ ਕਿ ਸਾਰੇ ਪਰਿਵਾਰ ਜਿਹੜੇ ਗਰੀਬ ਪਰਿਵਾਰ ਨੇ ਉਹ ਵੀ ਦੀਵਾਲੀ ਮਨਾ ਸਕਣ। ਧੰਨਵਾਦ ਔਰ ਹੈਪੀ ਦੀਵਾਲੀ।
ਸਭ ਤੋਂ ਪਹਿਲੇ SMZ family ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਤੇ ਮੈਂ SMZ ਦੀ ਸਾਰੀ ਟੀਮ ਦੇ ਵੱਲੋਂ ਪ੍ਰਭੂ ਅੱਗੇ ਹੀ ਪ੍ਰਾਰਥਨਾ ਕਰਾਂਗੀ ਕਿ ਇਹ ਬੱਚੇ ਦਿਨ ਰਾਤ ਤਰੱਕੀ ਕਰਨ ਤੇ SMZ family ਦਾ ਨਾਮ ਰੋਸ਼ਨ ਕਰਨ। ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ।
ਮੇਰੀ ਤਰਫ ਤੋਂ ਸਾਰਿਆਂ ਨੂੰ ਹੈਪੀ ਦੀਵਾਲੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵੀਰ ਸਿੰਘ ਹੈ। ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਇਹ ਦੀਵਾਲੀ ਦਾ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ ਅਤੇ ਅਗਾਂਹ ਵੀ ਸਾਰੇ ਤਰੱਕੀਆਂ ਕਰਨ।
ਸਤਿ ਸ਼੍ਰੀ ਅਕਾਲ ਜੀ। ਮੇਰੇ ਤੇ SMZ family ਵੱਲੋਂ ਸਾਰਿਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਕੋਸ਼ਿਸ਼ ਕਰੋ ਕਿ ਚਾਈਨਾ ਸਮਾਨ ਘੱਟ ਖਰੀਦੋ। ਇਸ ਦੀਵਾਲੀ ਤੇ make a clean and green Diwali ਮਨਾਓ। ਔਰ ਹੋ ਸਕਦਾ ਹੈ ਕਿ ਜਿਹੜੇ ਆਪਣੀ ਹੈਲਪ ਨਹੀਂ ਕਰ ਸਕਦੇ ਜਾਂ ਕੋਈ ਚੀਜ਼ ਨਹੀਂ ਖਰੀਦ ਸਕਦੇ ਜਾਂ ਗਰੀਬ ਬੱਚੇ ਨੇ, ਉਹਨਾਂ ਦੀ ਹੈਲਪ ਕੀਤੀ ਜਾਵੇ। ਕਿਸੇ ਨਾ ਕਿਵੇਂ ਮਠਿਆਈ ਜਾਂ ਕੁਛ ਟੋਏ ਵੰਡ ਕੇ ਉਹਨਾਂ ਦੀ ਹੈਲਪ ਕੀਤੀ ਜਾਵੇ। ਇੱਕ ਵਾਰੀ ਫਿਰ ਮੇਰੇ ਅਤੇ SMZ family ਵੱਲੋਂ ਦੀਵਾਲੀ ਔਰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਟੀਮ SMZ news ਵੱਲੋਂ Ravleen Kaur, content writer and social media handler, ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ। May this Diwali bless you and your family with happiness, joy and prosperity. Thank you so much.
ਸੋ ਇਹ ਸਾਡਾ SMZ ਪਰਿਵਾਰ ਜੋ ਅੱਜ ਟੀਮ ਇੱਥੇ ਪਹੁੰਚੀ ਹੋਈ ਸੀ ਤੇ ਬਾਕੀ ਟੀਮ ਫੀਲਡ ਦੇ ਵਿੱਚ ਆਪਣਾ ਵਧੀਆ ਕੰਮ ਕਰਦੀ ਪਈ ਹੈ ਤੇ ਅਸੀਂ ਹਮੇਸ਼ਾ ਹੱਸਦੇ ਖੇਡਦੇ ਰਹਿੰਦੇ ਹਾਂ ਤੇ ਆਪਣਾ ਕੰਮ ਨੋਕ ਝੋਕ ਦੇ ਨਾਲ ਕਰਦੇ ਰਹਿੰਦੇ ਹਾਂ। ਤੇ ਹੁਣ ਮੇਰੇ ਵੱਲੋਂ, ਨਰਿੰਦਰ ਕਲੇਰ ਦੇ ਵੱਲੋਂ ਸਾਰਿਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਖੁਸ਼ੀਆਂ ਵੰਡੋ, ਖੁਸ਼ ਰਹੋ।
For latest updates, like and follow our Facebook page SMZ News and don't forget to subscribe our YouTube channel and press the bell icon.